भगवान वाल्मीकि जी दे उत्सव की तैयारी एक बड़ा जत्था इतों अमृतसर भगवान वाल्मीकि तीर्थ जा रहा है मैं लोकल यूनिट ने तो उन्होंने लोगों का आग्रह से मैं आशीर्वाद लै से और एडी वीडी इतिहासक यात्रा तीर्थ पर जा रही है और अस इतने आया ਪੰਜਾਬ ਦੇ ਹਾਲਾਤ ਜਿਹੜੇ ਨੇ ਕੱਲ ਦੀ ਜਿਹੜੀ ਹਾਊਸ ਦੀ ਕਾਰਵਾਈ ਹੈ ਵਿਧਾਨ ਸਭਾ ਦੀ ਬੁਲਾਇਆ ਤਾਂ ਗਿਆ ਸੀ ਬਾੜ ਦੇ ਉੱਤੇ ਕੀ ਹੋਈ ਹੈ ਔਰ ਅੱਗੋਂ ਕੀ ਕਰਨਾ ਚਾਹੀਦਾ ਸਟੇਟ ਨੂੰ ਲੇਕਿਨ ਦਿਸ਼ਾਹੀਨ ਕਾਰਵਾਈ ਸੀ ਤੁਸੀਂ ਉਹ ਸੁਵਿਧਾਨ ਸਭਾ ਦੀ ਕਾਰਵਾਈ ਚ ਕੀਆ ਗਿਆ ਕਿ ਇਹ ਆਪ ਦਾ ਜਿਹੜੀ ਹੈ ਉਹ ਮੈਨ ਨਿਮੇੜ ਨਹੀਂ मैं भगवंत मान साहब ना ये मान मेड है मान मेड डिजास्टर मान मेड डिजास्टर है और मान मेड डिजास्टर किस किसर भगवंत मान साहब अवैध खनन किन्ने करवाया ਲਗਭਗ ਪੌਣੇ 4 ਸਾਲ ਤੋਂ ਸੱਤਾ ਚ ਕੌਣ ਹੈ ਔਰ ਤੁਸੀਂ ਤੁਹਾਡੇ ਸਭ ਕੋ ਪੁਰਾਣਾ ਰਿਕਾਰਡ ਹੈ ਭਗਵੰਦ ਮਾਨ ਸਾਡੇ ਚੁਟਕਲੇ ਕੰਦੇ ਹੁੰਦੇ ਸੀ ਕਿ ਇਹ ਜਿਹੜਾ ਖਨਨ ਦਾ ਪੈਸਾ ਉਹ ਕਿਹੜੀ ਕਿਹੜੀ ਕੋਠੀ 'ਚ ਜਾਂਦਾ ਭਗਵੰਦ ਮਾਨ ਸਾਹਿਬ ਔਰ ਤੋਂ ਕਈ ਗੁਣਾ ਖਨਨ ਤੁਹਾਡੇ ਟਾਈਮ 'ਚ ਹੋਇਆ ਚਲੀਆਂ ਸਰਕਾਰਾਂ ਦੇ ਕਈ guna ਖਨਨ ਤੁਹਾਡੇ ਟਾਈਮ 'ਚ ਹੋਇਆ ਉਹ ਖਨਨ ਦਾ ਪੈਸਾ ਹੋਣ ਕਿਹੜੀ ਕੋਠੀ 'ਚ ਜਾਂ ਰਿਹਾ ਦੱਸ ਤੇ ਦਿਓ ਹਾਊਸ 'ਚ ਦੱਸ ਦਿਓ ਪੰਚਾਇਤ ਰੱਬ ਦਾ ਰੂਪ ਹੁੰਦੀ ਹੈ ਪੰਚਾਇਤ 'ਚ ਹੀ ਦੱਸ ਦਿਓ ਔਰ ਮੈਂ ਸੋ ਅਗਲਾ ਕਦਮ ਕਰਨਾ ਸਾਰੇ ਹੀ ਇਲਾਕੇ 'ਚ ਜਿੱਥੇ-ਜਿੱਥੇ ਅवैध ਖਨਨ ਹੋ ਰਿਹਾ ਸੀ ਉਹਨਾਂ ਨੇ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਇਤੋਂ ਤੱਕ ਕਿ ਸਤੂਲੂ ਦੇ ਟੰਡੇ ਸਸਰਾਲੀ ਪਿੰਡ ਹੈ ਉਹ ਪਿੰਡ ਦੇ ਲੋਕਾਂ ਨੇ ਧਰਨਾ ਦਿੱਤਾ 7 ਤਰਨਾ ਦਿਨ ਤੋਂ ਬਾਅਦ ਲਗਾਤਾਰ ਸੱਤੇਗ੍ਰਹਿ ਕੀਤਾ گورنر ਕੋ ਗੇ گورنر ਨੇ ਆਰਡਰ ਜਾਰੀ ਕੀਤੇ ਔਰ 18 ਅਪ੍ਰੈਲ 2025 ਨੂੰ ਇੱਕ ਐਫ ਆਈ ਆਰ ਰਜਿਸਟਰਡ ਹੋਈ ਥਾਣੇ ਦੇ ਅੰਦਰ ਕਿ ਸਸਰਾਲੀ ਪਿੰਡ ਦੇ ਨਾਲ ਵਾਲੇ ਇਲਾਕੇ 'ਚ ਗਾਇਵੈਦ ਖਨਨ ਹੋ ਰਿਹਾ ਔਰ ਇਸ ਗਾਇਵੈਦ ਖਨਨ ਦੇ ਨਾਲ ਤੁਸੀ ਬੰਦ ਟੁੱਟ ਸਕਦਾ 18 अप्रैल मई जून जुलाई अगस्त किसी ने ध्यान नहीं दिता कोई अरेस्ट नहीं पिंड को जाके पूछो जनता रब होंगी पिंड चे सारे पार्टिया के लोग होंगे गए को पूछो कफ आई आर दर्ज होने तो अवैध खनन कई गुना गया कौन जिम्मेवार है जिन्हें एफ आई आर तो पहले और एफ आई आर तो बाद ਕਾਰਵਾਈ ਨਹੀਂ ਦੂਜਾ ਮੇਰਾ ਪ੍ਰਸ਼ਨ ਹੈ ਭਗਵੰਤਮਾਨ ਸਾਹਿਬ ਪਠਾਨਕੋਟਲੇ 게ਟਾਂ ਦਾ ਵਾਈਟ ਪੇਪਰ ਜਾਰੀ ਹੋਣਾ ਚਾਹੀਦਾ ਕੌਣ ਜ਼ਿੰਮੇਵਾਰ ਹੈ ਕੜੀ ਕੰਪਨੀ ਨੂੰ ਤੁਸੀਂ ਉੱਥੇ ਲਾਇਆ ਹੈ ਜਿਹੜੀ ਕੰਪਨੀ ਨੂੰ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਤੈਅ ਕਰਨਾ ਸੀ ਕਿ ਮਜ਼ਬੂਤੀ ਹੈ ਕਿ ਨਹੀਂ ਹੈ ਉਹ ਕਿੰਨੇ ਲੱਖ ਰੁਪਏ ਸਰਕਾਰ ਦੇ ਕਾਉਂਸਲ ਨੂੰ ਦਿੱਤਾ ਗਿਆ ਮੇਰਾ ਇੱਕੋ ਪ੍ਰਸ਼ਨ ਹੈ ਇਹ ਦੂਸਰਾ ਪ੍ਰਸ਼ਨ ਹੈ ਭਗਵੰਤ ਕਮਾਨ ਸਾਹਿਬ ਉਹ ਉਸ ਚਿਤ ਤੇ ਤੁਸੀਂ ਲੋਕਾਂ ਦੇ ਸੰਗ ਘੁਟੇ ਹੋਏ ਨੇ ਤੇ ਕਾਂਗਰਸ ਵਾਲੇ ਤੋੜਨਲ ਨੂਰਾ ਕੁਸ਼ਤੀ ਖੇਲਦੇ ਬੇ ਨੇ ਇੱਕੋ ਥਾਲੀ ਦੇ ਚੱਟੇ ਬੱਟੇ ਕਾਪਦਾ ਔਰ ਆਪਦਾ ਵਿਧਾਨ ਸਭਾ ਚ ਨਹੀਂ ਕਿਸੇ ਨੇ ਪੁੱਛਿਆ ਲੇਕਿਨ ਮੈਂ ਕਿਉਂਕਿ ਮੀਡੀਆ ਲੋਕਤੰਤਰ ਦਾ ਚੌਥਾ ਸਤੰਭ ਹੈ ਮੈਂ ਤੁਹਾਡੇ ਨੂੰ ਪੁੱਛਣਾ ਚਾਹਨਾ ਕਿ ਭਗਵੰਤ ਮਾਨ ਸਾਹਿਬ ਲੱਖਾਂ ਰੁਪਏ ਪੰਜਾਬ ਦੇ ਲੋਕਾਂ ਦੇ ਉਸ ਕੰਪਨੀ ਨੂੰ ਦਿੱਤੇ ਉਸ ਕੰਪਨੀ ਦੀ ਪਾਸ ਸਥਿਤੀ ਕਿੰਨੀ ਹੈ ਕਿੰਨੇ ਕੱਜ ਤੱਕ ਉਹਨੇ ਡੈਮ ਚੈੱਕ ਕੀਤੇ ਨੇ ਡੈਮਾਂ ਦੇ ਗੇਟ ਚੈੱਕ ਕਰਨ ਦਾ ਉਹਨੂੰ ਤਜਰਬਾ ਹੈ ਜੇਰਾ ਪੁੱਛੋ ਤੁਹਾਡੇ ਸਾਹਮਣੇ ਆਏਗਾ ਸ਼ੁਨਿਆ সুইমিং ਪੂਲ ਵੀ ਨਹੀਂ ਬਣਾਇਆ ਉਹਨਾਂ ਨੇ ਫਿਰ ਉਹ ਕੰਪਨੀ ਕਹਿ ਰਹੀ ਸਾਨੂੰ ਇਹ ਕੰਮ ਹੀ ਨਹੀਂ ਦਿੱਤਾ ਸਾਨੂੰ ਤੇ ਪੈਸਾ ਹੋਰ ਕਿਸੇ ਕੰਮ ਅਸੇ ਦਿੱਤਾ ਇਹ ਦੂਜਾ ਮੇਰਾ ਪ੍ਰਸ਼ਨ ਹੈ ਕਿ ਭਗਵੰਤਮਾਨ ਸਾਹਿਬ ਇਹ ਮਾਨ ਮੇਡ ਟ੍ਰੈਜੇਡੀ ਹੈ ਹੋਰ ਆ ਦੂਜਾ ਰੀਜ਼ਨ ਹੈ ਕਿ ਤੁਸੀਂ ਜਿੱਥੇ ਸਤਲੁਜ ਦੇ ਨਾਲ ਅਨਿਆਇ ਕੀਤਾ ਉੱਥੇ ਤੁਸੀਂ ਬੰਦਨ ਨੂੰ ਕਮਜ਼ੋਰ ਕੀਤਾ ਉੱਥੇ ਰਾਵੀ ਵਾਲੇ ਪਾਸੇ ਮਾਝੇ ਵਾਲੇ ਪਾਸੇ ਤੁਸੀਂ ਕੋਈ ਧਿਆਨ ਨਹੀਂ ਦਿੱਤਾ ਤੀਸਰਾ ਮੇਰਾ ਪ੍ਰਸ਼ਨ ਹੈ ਇਹ ਜਨਤਾ ਦੇ ਪ੍ਰਸ਼ਨ ਨੇ ਅ디 ਪਾਣੀ ਦੇ ਖੜੇ ਹੋ ਕੇ ਲੋਕਾਂ ਨਾਲ ਵਿਚਰ ਰਹੇ ਆ ਤਾਂ ਪ੍ਰਸ਼ਨ ਭਗਵੰਦ ਮਾਨ ਸਾਹਿਬ ਤੁਹਾਡੀ ਸਰਕਾਰ ਨੇ 260 ਕਰੋੜ ਰੁਪਏ ਦੇ ਟੈਂਡਰ ਇਸ਼ੂ ਕੀਤੇ ਤੁਸੀਂ ਤੁਹਾਡੇ ਇਰੀਗੇਸ਼ਨ ਮਨਿਸਟਰ ਗੋਇਲ ਸਾਹਿਬ ਜਿਹੜੇ ਕੱਲ ਵਿਧਾਨ ਸਭਾ ਜਿਤਕਤੀਆਂ ਲੈ ਕੇ ਕਲੁੱਤੇ ਸੀ ਉਹਨਾਂ ਨੇ ਇਹ ਪ੍ਰਸ਼ਨ ਉਠਾਇਆ ਔਰ ਜਵਾਬ ਦੇਂਦੇ ਕਿਹਾ ਹਾਊਸ ਚ 10 ਰੁਪਏ ਨਾਲ ਅਸੀਂ ਸਾਰੇ ਬੰਦ ਪੱਕੇ ਕਰਾ ਲਏ ਨੇ ਜੇ ਬੰਦ ਪੱਕੇ ਹੋਏ ਸੀ ਇਹ ਧੁੱਸੀਆਂ ਟੁੱਟੀਆਂ ਕਿੱਥੋਂ ਮੇਰਾ ਚੌਥਾ ਪ੍ਰਸ਼ਨ ਹੈ ਕਿ ਭਗਵੰਤ ਮਾਨ ਸਾਹਿਬ ਹਮੇਸ਼ਾ ਹੀ ਬਾੜ ਦੀ ਤਿਆਰੀ 6 ਮਹੀਨੇ ਪਹਿਲੇ ਹੁੰਦੀ ਅਗਸਤ ਜੁਲਾਈ ਪੰਜਾਬ ਵਾਸਤੇ ਪਾਣੀ ਦਾ ਬੜਾ ਪ੍ਰੈਸ਼ਰ ਹੁੰਦਾ ਔਰ ਇਹ ਤਿਆਰੀ ਜੂਨ ਜੁਲਾਈ ਦੀ ਜਿਹੜੀ ਆ ਉਹ ਜਨਵਰੀ ਚ ਹੋਣੀ ਚਾਹੀਦੀ ਘੱਟੋ ਘੱਟ ਔਰ ਇਹ ਟੈਂਡਰ ਲੱਗਦੇ ਜਨਵਰੀ ਤੁਸੀਂ ਪੰਜਾਬ ਦੇ ਪ੍ਰੋਨੇ అతిథੀ ਕੇਜਰੀਵਾਲ ਸਾਹਿਬ ਸਸੋਧਿਆ ਸਾਹਿਬ ਤੇ ਜੈਨ ਸਾਹਿਬ ਇੰਨਾ ਤਿਹਾਰ ਜੇ ਰਿਟਰਨ ਨੂੰ ਘੁਮਾਣ ਅਸੇ ਲੱਗੇ ਸੀ ਤੁਹਾਡਾ ਕੋਈ ਟਾਈਮ ਨਹੀਂ ਸੀ ਤੁਹਾਡੀ ਫੇਰੀਆਂ ਦਾ ਰਿਕਾਰਡ ਕੱਢ ਲਓ ਕਿਉਂਕਿ ਮੁੱਖ ਮੰਤਰੀ ਦਾ ਤੇ ਰਿਕਾਰਡ ਹੁੰਦਾ ਇਹਨਾਂ ਦੀ ਫੇਰੀਆਂ ਦਾ ਰਿਕਾਰਡ ਕੱਢੋ ਤਾਂ ਪਤਾ ਲੱਗ ਜਾਏਗਾ ਕਿ ਭਗਵੰਤ ਮਾਨ ਸਾਹਿਬ ਨਾ ਜਨਵਰੀ ਚੱਤੇ ਸੀ ਨਾ ਫਰਵਰੀ ਚੱਤੇ ਸੀ ਨਾ ਮਾਰਚ ਐਸੇ ਸੀ ਤੁਹਾਨੂੰ ਯਾਦ ਹੋਏਗਾ ਇੱਕ ਰੇਡ ਹੋਈ ਸੀ ਦਿੱਲੀ ਪੰਜਾਬ ਦੇ ਮੁੱਖ ਮੰਤਰੀ ਦੇ ਆਫਿਸ ਦੇ ਅੰਦਰ ਭਗਵੰਤ ਮਾਨ ਸਾਹਰੇ ਸੀ ਮ ਉਹਤੇ ਆਰਾਮ ਕਰ ਰਿਆ ਜਦੋਂ ਤਿਆਰੀ ਕਰਨੀ ਸੀ ਤੇ ਭਗਵੰਤ ਮਾਨ ਸਾਹਿਬ ਉੱਤੇ ਆਰਾਮ ਕਰ ਰਹੇ ਸੀ ਉਹ ਕੀ ਕਰ ਰਹੇ ਸੀ ਤੁਹਾਡੀ ਪ੍ਰੈਸ ਨੇ ਜਾ ਕੇ ਕਵਰ ਵੀ ਕੀਤਾ ਮੇਰਾ ਇਥੇ impression ਹੈ ਕਿ ਟੈਂਡਰ ਨਹੀਂ ਲੱਗੇ ਟਾਈਮ ਸੇ ਜੜੀਆਂ ਰੀਵਰਸ ਜਿਨ੍ਹਾਂ ਦੇ ਅੰਦਰ ਜਿਨ੍ਹਾਂ ਨੇ ਬਰਸਾਤੀ ਪਾਣੀ ਲੈ ਕੇ ਜਾਣਾ ਸੀ ਉਦੀ ਸਫਾਈ ਨਹੀਂ ਹੋਈ ਇਹ ਆਫੀਸ਼ੀਅਲੀ ਮੈਂ ਕਹਿ ਰਿਹਾ ਸਰਕਾਰ ਦਾ ਰਿਕਾਰਡ ਕਹਿੰਦਾ ਔਰ ਔਰੇ ਪਿੱਛੇ ਦੀ ਵੀ ਸਟੋਰੀ ਸੁਣੋ ਸਟੋਰੀ ਹੈ ਵਾ ਕਿ ਟੈਂਡਰ ਲੱਗ ਗਿਆ ਟੈਂਡਰ ਲੱਗਣ ਤੋਂ ਬਾਅਦ ਇਹ ਕਿਹਾ ਗਿਆ ਕਿ 180 ਦਿਨ ਵਹਿ ਲੱਗੇ ਲੇਟ ਇਹ ਲੱਗੇ ਜਾ ਕੇ ਅਪ੍ਰੈਲ ਚ ਜਿਹੜੇ ਲੱਗਨੇ ਸੀ ਜਨਵਰੀ ਚ ਕਿਉਂਕਿ ਭਗਵੰਤਮਾਨ ਸਾਹਿਬ ਬਿਜ਼ੀ ਸਨ ਉਹ ਤੋਂ ਕੇਜਰੀਵਾਲ ਸਾਹਿਬ ਹਾਰ ਗਏ ਫਿਰ ਸੋਗ ਮਨਾਂਦੇ ਰਹੇ ਪੰਜਾਬ ਦਾ ਕੋਈ ਧਿਆਨ ਨਹੀਂ ਟੈਂਡਰ ਲੱਗੇ ਟੈਂਡਰ ਲੱਗਣ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਇਹ ਖਨਨ ਮਾਫੀਆ ਜਿਹੜੇ ਟੈਚੀ ਕਿੱਥੇ ਪਹੁੰਚਾਉਂਦੇ ਨੇ ਇਹਨਾਂ ਨੂੰ ਪਤਾ ਹੋਵੇਗਾ ਉਹ ਟੈਚੀ ਵਾਲੇ ਨੇ ਕਿਹਾ ਕਿ ਜੀ ਤੇ ਤੁਸੀਂ ਇਹ ਟੈਂਡਰ ਲਾਤੇ ਤੇ ਇਹ ਜਿਹੜਾ ਬਰਸਾਤੀ ਨਾਲੇ ਨੇ ਇਹਨਾਂ ਚੋਂ ਰੇਤ ਨਿਕਲੇਗੀ ਤੇ ਸ਼ਹਿਰਾਂ ਚ ਆ ਕੇ ਵਿਕੇਗੀ ਜਿਹੜੀ ਸਾਡੀ ਬਲੈਕ ਦੀ ਰੇਤ ਹੈ ਉਹਦਾ ਰੇਟ ਘਟ ਜਾਏਗਾ फेर ਕੀ ਕੀਤਾ ਜਾਏ ਟੈਂਡਰ ਰੋਕੋ ਟੈਂਡਰ ਰੋਕ ਕੇ ਨਹੀਂ ਜਾ ਸਕਦੇ ਆਪਣੇ ਹੀ ਕਿਸੇ ਆਦਮੀ ਕੋਲ पीआईएल ਕੋਾਈ اور ਸਰਕਾਰ ਦਾ ਜਵਾਬ ਹਾਈ ਕੋਰਟ ਚ ਦਰਜ ਹੈ ਮੈਂ ਪ੍ਰੈਸ ਦੇ ਮਿੱਤਰਾਂ ਨੂੰ ਕਹਾਂਗਾ ਕਿ ਜਲੰਧਰ ਮੀਡੀਆ ਦਾ ਘਰ ਹੈ ਉਹ ਜਾ ਕੇ ਅਦਾਲਤ ਚ ਕਢਾਓ ਐਸਾ ਰੀਜ਼ਨ ਦਿੱਤਾ ਕਿ ਪੀਆਇਲ ਦੇ ਉੱਤੇ ਸਟੇ ਲੱਗ ਗਿਆ ਯਾਨੀ ਜਿਹੜੇ ਨਹਿਰਾਂ ਦੇ ਵਿੱਚੋਂ ਸਫਾਈ ਹੋਣੀ ਸੀ ਉਹ ਸਫਾਈ ਨਹੀਂ ਹੋਈ ਐਸ ਵਿੱਚ ਮੇਰਾ ਰੀਜ਼ਨ ਮੈਂ ਚਾਰ ਰੀਜ਼ਨ ਤੁਹਾਡੇ ਕਿ ਰੱਖੇ ਆ ਇਹ ਚਾਰੇ ਰੀਜ਼ਨ ਦਾ ਜਵਾਬ ਪੰਜਾਬ ਦੀ ਵਿਧਾਨ ਸਭਾ ਨੂੰ ਪੰਜਾਬ ਦੀ ਜਨਤਾ ਨੂੰ ਦਿਨਾ ਯੂ ਆਰ ਰਿਪਰੈਜ਼ੈਂਟੇਟਿਵ ਯੂ ਆਰ ਨੋਟ ਅ ਓਨਰ ਆਫ ਦਾ ਸਟੇਟ ਤੁਹਾਨੂੰ 5 ਸਾਲ ਅਸੀਂ ਪੰਚਾਇਤ ਚ ਮੈਂਬਰੀ ਦਿੱਤੀ ਹੈ ਪੰਜਾਬ ਦੀ ਤੁਸੀਂ ਉੱਥੇ ਇਹਨਾਂ ਚਾਰਾਂ ਕੁਐਸਚਨਾਂ ਦਾ ਜਵਾਬ ਦੇਣ ਦੀ ਬਜਾਏ ਅਲੱਗ ਕਰਾ ਕੇ ਪਲਾਪ ਰਹੇ ਬਲੇਮ ਗੇਮ ਖੇਲ ਰਹੇ ਹੋ ਪੰਜਾਬ 2100 ਪਿੰਡ ਡੁੱਬੇ ਪਏ ਨੇ ਤੁਸੀਂ ਰਾਜਨੀਤੀ ਕਰ ਰਹੇ ਹੋ ਦੁਰਭਾਗੇਪੁਰ ਨੇ ਔਰ ਮੈਂ ਤੁਹਾਡੇ ਰਾਂਹ ਕਹਿਣਾ ਚਾਹਨਾ ਕਿ ਚੀਫ ਸੈਕਟਰੀ ਪ੍ਰਾਈਮ ਮਿਨਿਸਟਰ ਦੀ ਮੀਟਿੰਗ ਦੇ ਅੰਦਰ ਮੰਗ ਰਹੇ ਨੇ 13600 500 ਕਰੋੜ ਪ੍ਰਾਈਮ ਮਿਨਿਸਟਰ ਕਹਿੰਦੇ 12000 ਤੋਂ ਘੱਟ ਆਪ ਦਾ ਰੀਲੀਫ ਫੰਡ ਦਾ ਪੈਸਾ ਪਿਆ 1600 ਹੋਰ ਲਵੋ ਇਹ ਹੋ ਗਿਆ 13600 ਜਾਂਦਿਆਂ ਉਹਨਾਂ ਨੇ 500 ਕਰੋੜ ਰੁਪਈਆ ਅਲੱਗ ਤੋਂ অতি ਸੁਵੇਦਨਸ਼ੀਲ ਦੇ ਨਾਮ ਤੇ ਅਲੱਗ ਤੋਂ ਭੇਜ ਪਰ ਪਹਿਲੇ ਦਿਨ ਤੋਂ ਜਦੋਂ ਹੜ ਆਇਆ ਹੜ ਤੋਂ ਜਦੋਂ ਭਗਵੰਤ ਮਾਨ ਸਾਹਿਬ ਰੈਸੇ ਤੇ ਮੈਂ ਇੱਥੇ ਵੀ ਪੁੱਛਣਾ ਚਾਹਨਾ ਕਿ ਪ੍ਰਾਈਮ ਮਿਨਿਸਟਰ ਇੰਡੀਆ ਦਾ ਖੁਦ ਆਪਣੇ ਉਹਨਾਂ ਖੇਤਰਾਂ ਚ ਆਇਆ ਹੋਏ ਪੰਜਾਬ ਦੇ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਹੀਂ ਗਏ ਪੰਜਾਬ ਦਾ ਸਪੀਕਰ ਨਹੀਂ ਗਏ ਨੰਬਰ 2 ਮਨਿਸਟਰ ਨਹੀਂ ਗਏ ਇਹ ਬੜਾ ਸ਼ੇਮ ਹੈ ਕਿ ਤੁਸੀਂ ਪੰਜਾਬ ਦੇ ਵਾਸਤੇ ਪੰਜਾਬ ਦਾ ਪੱਖ ਰੱਖਣ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ ਤੁਸੀਂ ਤੇ ਹਸਪਤਾਲ ਚਲੇਗੇ ਲੇਕਿਨ ਸਰਕਾਰ ਤੇ ਕੋਈ ਰਨ ਕਰ ਰਿਆ ਸੀ ਕਿ ਸਰਕਾਰ ਵੀ ਹਸਪਤਾਲ ਜੀ ਸੀ ਇਹ ਸੱਚ ਹੈ ਕਿ ਪੰਜਾਬ ਦੀ ਭਗਵੰਤ ਮਾਨ ਦੀ ਆਪ ਦਾ ਪਾਰਟੀ ਦੀ ਸਰਕਾਰ ਆਈਸੀਯੂ ਚ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਤੁਸੀਂ ਮੁੱਖ ਮੰਤਰੀ ਹੋ ਤੁਹਾਡਾ ਚੀਫ ਸੈਕਟਰੀ ਕੋਈ ਪੈਸਾ ਮੰਗ ਰਿਹਾ ਤੁਹਾਡੇ ਮੰਤਰੀ 20000 ਕਰੋੜ 20000 ਕਰੋੜ ਵੀ ਮੇਰੀ ਕਾਈਂਡਲੀ ਨਿਵੇਦਨ ਹੈ ਉਹ ਉਹਦਾ ਤਾਂ ਬ੍ਰੇਕਅਪ ਹੋਏਗਾ 20000 ਕਰੋੜ ਦਾ ਤਾਂ ਕਰੀ ਤੁਸੀਂ ਵੀ ਰਿਪੋਰਟ ਦੇਣਾ तो देनी है करोड़ का कोई ब्रेकअप है इंटेलीजेंसी ने भेजे को इसलिए जसूसी होंगी मैं पूछना भी हजार करोड़ तो है भगवंत मान साहब भी हजार यार भी हजार करोड़ रहने दो रहने दो भी हजार करोड़ रुपया मेरी बेनती है ₹2000 करोड़ रुपया भी कैलकुलेशन की है मेनू पाजी उन्होंने तो सी मेरी ਤੁਸੀਂ ਚੈਨਲ ਚਲਾਉਂਦੇ ਹੋ ਇਹ ਬੱਚੇ ਜਾਂਦੇ ਐ ਇਹ ਜਾ ਕੇ ਕਿਸੇ ਦੁਕਾਨ ਤੋਂ ਸਮਾਨ ਖਰੀਦੇ ਪੁੱਛਦੇ ਤੇਰੀ ਕੈਲਕੂਲੇਸ਼ਨ ਕੀ ਹੈ ਲੋਕਿੰਦਰ ਜੀ ਤੁਸੀਂ ਗੈਸ ਲਲੋ ਸਿਲੰਡਰ ਲਲੋ ਇਹ ਗੈਸ ਤੇ ਚੁੱਲੇ ਦਾ ਰੇਟ ਐ ਨਾ ਸਿਲੰਡਰ ਤੇ ਚੁੱਲੇ ਦਾ ਰੇਟ ਐ ਨਾ ₹2000 करोड़ ਦੀ ਕੈਲਕੂਲੇਸ਼ਨ ਭਗਵੰਤ ਮਾਨ ਜੀ ਦੀ ਕੈਬਨਟ ਦੇ ਕਿਸੇ ਵਜ਼ੀਰ ਦੇ ਮੂੰਹ ਚੋਂ ਬ੍ਰੇਕਅਪ ਨਹੀਂ ਆਇਆ আচ্ছা ਮੈਂ ਦੂਸਰੀ ਗੱਲ ਇੱਕ ਹੋਰ ਪੁੱਛਣਾ ਚਾਹਨਾ ਕੱਲ ਤੁਸੀਂ اجلاس ਕੀਤਾ ਕਿ ਆ ਸਪੈਸ਼ਲ ਗਦਾਵਰੀਆਂ ਹੋਣਗੀਆਂ ਔਰ ਆਰਡਰ ਜਾਰੀ ਕੀਤਾ ਕਿਸੇ ਨੂੰ ਵੀ ਸਰਕਾਰ ਦੇ ਖਜ਼ਾਨੇ ਚੋਂ ਪੈਸਾ ਦਿੱਤਾ ਜਾਣਾ ਤੇ ਉਹ ਰਸੇ ਐਸਟੀਮੇਟ ਬੰਨੇ ਨੇ ਮੰਨ ਲਓ ਸੁਸ਼ੀਲ ਜੀ ਦੇ ਪਾਣੀ ਆਇਆ ਤੇ ਪਹਿਲੇ ਇਹਨਾਂ ਦੀ ਛੇਦ ਦੇ ਅੰਦਰ ਕਿੰਨੇ ਪਰਸੈਂਟ ਨੁਕਸਾਨ ਹੋਇਆ ਹੈ ਫਸਲ ਦਾ ਨੁਕਸਾਨ ਹੋਇਆ ਕਿ ਉਹ ਨੁਕਸਾਨ 50% ਫਸਲ ਦਾ ਕਿ 70% ਫਸਲ ਦਾ ਕਿ ਐਸਾ ਹਾਲਾਤ ਸੇ ਨੁਕਸਾਨ ਆਇਆ ਕਿ ਅਗਲੇ ਸਾਲ ਦੀ ਫਸਲ ਦਾ ਨੁਕਸਾਨ ਹੋ ਗਿਆ ਇਹ ਲੋਕਲ ਅਫਸਰਾਂ ਦੀ ਡਿਊਟੀਆਂ ਲੱਗਦੀਆਂ ਕੋਈ ਜੰਗਰ ਮਰਿਆ ਹੈ ਬਿਮਾਰ ਹੈ ਉਹ ਕੋਈ ਲਿਸਟ ਹੁੰਦੀ ਹੈ ਵੀ ਹਜ਼ਾਰ ਕਰੋੜ ਵੀ ਹਜ਼ਾਰ ਕਰੋੜ ਔਕੜੇ ਪਹਾੜੇ ਨਾ ਪੜ ਕੇ ਆਇਓ ਅਸਲ ਚ ਨਲਾਇਕ ਨੁਸਿੱਖੀ ناکਾਮਯਾਬ ਲੋਕ ਪੰਜਾਬ ਨੂੰ ਚਲਾ ਰਹੇ ਨੇ ਜਿਨ੍ਹਾਂ ਦਾ ਤਜਰਬਾ ਜ਼ੀਰੋ ਹੈ ਜਿਨ੍ਹਾਂ ਦੀ ਗਲਤੀ ਮੈਂ ਫੇਰ ਰਿਪੀਟ ਕਰ ਰਿਹਾ ਕੱਲ ਉਥੇ ਇਹ ਕਹਿ ਰਹੇ ਸੀ ਮੈਨ ਮੇਡ ਨਹੀਂ ਹੈ ਭਗਵੰਤਮਾਨ ਸਾਹਿਬ ਹੈ ਮਾਨ ਮੇਡ ਡਿਜ਼ਾਸਟਰ ਹੈ ਇਹ ਆਮ ਆਦਮੀ ਪਾਰਟੀ ਮੇਡ ਡਿਜ਼ਾਸਟਰ ਹੈ ਜਿਹੜਾ ਪੁਗਤਾਨ ਤੁਹਾਡੀ ਨਲਕੀ ناکਾਮਯਾਬੀ ਨਸਿੱਖਿਆਪਨ ਤੁਹਾਡੀ ਗੈਰ ਜ਼ਿੰਮੇਦਾਰਾਣਾ ਪੋਲਿਟਿਕਸ ਦਾ 2100 ਪਿੰਡ ਪੰਜਾਬ ਦੇ ਪੁਗਤ ਰਹੇ ਪੰਜਾਬ ਦੀ ਇਕਨੋਮੀ ਪੁਗਤ ਰਹੀ ਮੇਰੇ ਪ੍ਰਸ਼ਨ ਦਾ ਉੱਤਰ ਦਿਓ ਔਰ ਮੇਰੀ ਬੇਨਤੀ ਹੈ ਭਗਵੰਤਮਾਨ ਸਾਹਿਬ ਮੈਂ ਤੁਹਾਡੇ ਕੇ ਹੱਥ ਜੋੜ ਕੇ ਬੇਨਤੀ ਕਰਨਾ ਪੰਜਾਬ ਦੇ ਭੁੱਖਾਸਤੇ ਇਹਨਾ ਚਾਰਾ ਪ੍ਰਸ਼ਨਾਂ ਤੇ ਸੀਬੀਆਈ ਇਨਕੁਆਰੀ ਮੰਗੋ ਮੈਂ ਸੀਬੀਆਈ ਦੀ ਇਨਕੁਆਰੀ ਦੀ ਮੰਗ ਕਰਨਾ ਸਟੇਟ ਲਿਖ ਕੇ ਭੇਜੇ ਜੇ ਤੁਸੀਂ ਨਾਪਾਕ ਉਹਦੇ 260 ਕਰੋੜ ਕਿੱਥੇ ਲੱਗਾ ਹੋਰਾ ਹਿਸਾਬ ਪੁੱਛੋ ਲਾਓ ਸੀਬੀਆਈ ਦੇ ਅਫਸਰ ਜੇ ਤੁਸੀਂ ਨਾਪਾਕ ਹੋ ਤੇ ਕੌਣ ਅਬੈਤ ਖਨਨ ਕਰਦਾ ਰਿਹਾ ਉਥੇ ਦੇ ਐਸਐਚਓ ਨੂੰ ਪਤਾ ਹੋਊਗਾ ਉਥੇ ਦੇ ਮੁੰਸ਼ੀ ਨੂੰ ਪਤਾ ਹੋਵੇਗਾ ਉਥੇ ਦੇ ਲੋਕਲ ਪੋਲੀਟਿਸ਼ੀਅਨ ਨਾ ਲੈਂਦੇ ਨੇ ਪਿੰਡ ਦੇ ਲੋਕ ਨਾ ਲੈਂਦੇ ਨੇ ਉਹ ਕੌਣ ਨੇ ਉਹਨਾਂ ਦੀ ਸੀਬੀਆਈ ਜਾਂਚ ਕਰਾਓ ਫਿਰ ਜੇ ਤੁਸੀਂ ਉਥੇ ਕੋਰਟ ਦੇ ਵਿੱਚ कमजोर जवाब ਦਿੱਤਾ ਤੇ ਤੁਹਾਡੇ ਕੋਲੇ ਪੁਲਿਸ ਕੜੇ ਵਕੀਲ ਨੇ ਕਮਜ਼ੋਰ ਜਵਾਬ ਦਿੱਤਾ ਕਿੰਨੇ ਪੰਜਾਬ ਨੂੰ ਬਹਿਨ ਦਿੱਤਾ ਕਿੰਨੇ ਕਿਹਾ ਕਿ ਪਾਣੀ ਦੇ ਗੇਟ ਨਾ ਖੋਲੋ ਅੱਜ ਵੀ ਅਸਿਆ ਹੋਈ ਕਹਿ ਰਹੇ ਆ ਅਰੇ ਕੌਣ ਤੈ ਕਰੇਗਾ ਵਿਗਿਆਨਿਕ ਤੈ ਕਰੇਗਾ ਮੀ ਆਨ ਲੈ ਕਿ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੇ ਐਮਐਲਏ ਤੈ ਕਰਨਗੇ ਜੇ ਮੀ ਆਨ ਲੈ ਤਾਂ ਪਾਣੀ ਛੱਡਣਾ ਹੈ ਇਹ ਕੌਣ ਤੈ ਕਰੇਗਾ ਅਸੀਂ ਮਗਿਆਨਿਕਾ ਦਾ ਕੰਮ ਆਪਣੇ ਜੰਮੇ ਲਲਿਆ ਔਰ 2100 ਪਿੰਡਾਂ ਨੂੰ ਡੁੱਬਨ ਦਿੱਤਾ ਐਸੀ ਜੇ ਮੇਰੀ ਬੇਨਤੀ ਹੈ ਕਿ ਜਿਹੜਾ ਫਿਲਮੀ ਡਰਾਮਾ ਵਿਧਾਨ ਸਭਾ ਚ ਕੀਤਾ ਐ ਫਿਲਮੀ ਡਰਾਮਾ ਬੰਦ ਕਰੋ ਜਿਹੜਾ ਸਮਝਿਆ ਕਹਿੰਦੇ ਜਲਾਸ ਹੋਇ ਚੱਕੀਆਂ ਲੈ ਕੇ ਆ ਤੁਸੀਂ ਦੇਖੋ ਮੈਂ ਤੁਸੀਂ ਬੜਾ ਅੱਛਾ ਪ੍ਰਸ਼ਨ ਪੁੱਛਿਆ ਹੈ ਜਦ ਕਿ ਵਿਧਾਨ ਸਭਾ ਦੇ ਨੋਰਮਸ ਨੇ ਸਪੀਕਰ ਹੋਰਾ ਇੱਕ ਤਰ੍ਹਾਂ ਨਾਲ ਪੈਟਰਨ ਹੈ ਕਿ ਵਿਧਾਨ ਸਭਾ 'ਚ ਕੋਈ ਵੀ ਤਕਤੀ ਲੈ ਕੇ ਨਹੀਂ ਆ ਸਕਦਾ ਔਰ ਸੱਤਾ ਦਲ ਦੇ ਲੋਕ ਤਕਤੀਆਂ ਲੈ ਕੇ ਆਏ ਮੈਂ ਇੱਕ ਗੱਲ ਪੁੱਛਣਾ ਚਾਹਨਾ ਭਗਵੰਤ ਮਾਨ ਸਾਹਿਬ ਭਰਮ ਤੇ ਪੈਦਾ ਕਰ ਲੋਗੇ ਝੂਠ ਤੇ ਬੋਲ ਲੋਗੇ ਜ਼ਮੀਨ ਤੇ ਇਹ ਗੱਲਾਂ ਕਿਸ ਤਰ੍ਹਾਂ ਆ ਜੇ 1 ਕਰੋੜ 42 ਲੱਖ ਲੋਕਾਂ ਨੂੰ ਮੋਦੀ ਸਾਹਿਬ ਰਾਸ਼ਨ ਭੇਜ ਰਹੇ ਕੱਲ ਕਿਸਤ ਜਾਰੀ ਕੀਤੀ ਪੰਜਾਬ ਦੇ ਕਿਸਾਨਾਂ ਦੇ ਅਕਾਊਂਟਾਂ 'ਚ ਕੱਲ ਪੈਸਾ ਆ ਗਿਆ। ਭਗਵੰਤਮਾਨ ਸਾਹਿਬ ਤੁਹਾਡੇ ਵਾਂਗੂ ਨਹੀਂ ਅਸੀਂ ਐਡਵਾਂਸ ਭੇਜਤਾ ਭਾਵੇਂ ਉਹ ਸਬੰਧਨੀ ਦੀ ਦਾ ਪੈਸਾ ਹੈ। ਲੇਕਿਨ ਤੁਸੀਂ ਕਿੱਥੇ ਖੜੇ ਹੋ? ਅਜੇ ਅੱਜ ਮੈਂ ਰਾਤ ਆ ਰਿਹਾ ਸੀ ਕਿ ਬੀਬੀ ਦਾ ਫੋਨ ਕਰਦੇ ਉਹਨੇ ਮੇਰਾ ਨੰਬਰ ਸੋਸ਼ਲ ਮੀਡੀਆ ਦੇ ਲਿੱਤਾ ਕਹਿੰਦੀ ਭਾਜੀ ਤੁਸੀਂ ਉਪਿਧਾਨ ਸਭਾ ਦਾ ਸੱਤਰ ਚਲਦਾ ਹੈ ਸਾਡੀ ਆਵਾਜ਼ ਉਠਵਾਓ ਅਸ਼wini ਸ਼ਰਮਾ ਨੂੰ ਉੱਤੇ ਪੁੱਛਣ। ਨਿਕਾ ਵਿਵਾ ਕੀ ਪੁੱਛਣਾ ਕਹਿੰਦੀ 42 ਮਹੀਨੇ ਬੀਤ ਗਏ ਸਹਿਰਾ 42000 ਰੁਪਇਆ ਲੈਣ ਮਾ ਲੈਣਾ ਵਲਗਾ ਕਦੋਂ ਆਏਗਾ 42000 ਰੁਪਇਆ ਹੋ ਗਿਆ ਜਨਾਬ ਔਰ ਮੈਂ ਸਮਝਨਾ ਐਡੀ ਝੁਕੀ ਸਰਕਾਰ ਲੋਕਾਂ ਦੇ ਫਾਰਮ ਭਰਾਲੇ 2 ਅਕਤੂਬਰ ਨੂੰ 10 ਲੱਖ ਔਰ ਉਰਤੇ ਐਡਵਰਟਾਈਜ਼ਮੈਂਟ ਵਿੱਚ ਖੜਤੇ ਨੇ ਭਗਵੰਤ ਮਾਨ ਸਾਹਿਬ ਦੀ ਫੋਟੋ ਵੀ ਆਉਂਗੀ ਆਉਂ ਵਾਲੀ ਟੀਵੀ ਤੇ ਵੀ ਚੱਲ ਗਈ ਉਹ ਕਹਿੰਦੇ ਉਹਨਾਂ ਦਸੰਬਰ ਚ ਕਰਾਂਗੇ ਇਹ ਪੋਸਟਪੋਨ ਕਿਉਂ ਹੋ ਰਿਹਾ ਹੈ 1 ਲੱਖ ਕਰੋੜ ਰੁਪਇਆ ਪਿਛਲੇ ਦਿਨਾਂ ਚ ਤੁਸੀਂ ਪੰਜਾਬ ਦਾ ਕਰਜ਼ਾ ਲੈ ਕੇ ਬਰਬਾਦ ਕਰਤਾ 1 ਲੱਖ ਕਰੋੜ ਹੋਰ ਲੈ ਰਹੇ ਹੋ ਇਹ ਪੰਜਾਬ ਕਿਸ ਪਾਸੇ ਲੈ ਜਾ ਰਹੇ ਹੋ ਸੋ ਤੁਸੀਂ ਮੀਡੀਆ ਦੇ ਲੋਗੋ ਜਿੰਨਾ ਮੈਂ ਪੰਜਾਬੀ ਆ ਉਹਨੇ ਤੁਸੀਂ ਪੰਜਾਬੀ ਇਹ ਪੁੱਛਣਾ ਪਏਗਾ ਕਿ ਪ੍ਰੋਨਿਆਂ ਦੇ ਇਸ਼ਾਰਿਆਂ ਤੇ ਤਿਹਾਰ جیل ਰਿਟਰਨ ਦੇ ਇਸ਼ਾਰਿਆਂ ਤੇ ਜੋ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ ਧੋਖਾ ਕੀਤਾ ਜਾ ਰਿਹਾ ਸਾਡਾ ਪੰਜਾਬ ਸਰ ਇੱਕ ਪਠਾਨ ਮਾਜਰੇ ਦੀ ਵੀਡੀਓ ਆਈ ਹੈ ਉਹਨਾਂ ਨੇ ਕਿਹਾ ਕਿ ਮਾਈਕ ਨੂੰ ਹਾਊਸਲੈਸਟ ਕੀਤਾ ਗਿਆ ਹੈ ਪੰਜਾਬ ਦੀ ਆਵਾਜ਼ ਚੁੱਕੀ ਹੈ ਇਸ ਕਰਕੇ ਮੇਰੇ ਪਰਿਵਾਰ ਨੂੰ ਇਦਾਂ ਕੀਤਾ ਜਾ ਰਿਹਾ ਮੈਂ ਭਾਜੀ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਨਾ ਐਸੀ ਕੜੀ ਗੱਲ ਪਠਾਨ ਮਾਜਰੇ ਨੇ ਕਹੀ ਮੈਂ ਕੋਮਾ ਇਨਵੈਂਟਿਡ ਕੋਮਾ ਅਜਿਹੀ ਗੱਲ ਕਹਿ ਰਿਹਾ ਕਿਉਂ ਰੀ ਅਰੇਸਟ ਹੋਈ ਹਰਿਆਣਾ ਚੋਂ ਅਰੇਸਟ ਲਾਈਵ ਹੋਈ ਬੜੇ ਜਾਨਦੋਦ ਬਾਦ ਪੁਲਿਸ ਨੇ ਕਾਦੀ ਫਾੜ ਲਿਆ ਉਹ ਕਿੱਡਾ ਕਬੱਡਾ ਗੰਗੂ ਡਕੈਤ ਹੈ ਇਹ 200 ਆਦਮੀ ਪੁਲਿਸ ਦੇ ਵਿੱਚੋਂ ਭੱਜ ਗਿਆ ਉਹ ਭੱਜ ਗਿਆ ਕਿ ਉਹਨੂੰ ਪਜਾਇਆ ਗਿਆ ਔਰ ਨੰਬਰ 2 ਐਸੀ ਕੜੀ ਕਮਿਊਨੀਕੇਸ਼ਨ ਹੋਈ ਜਿਰ ਤੋਂ ਡਰ ਕੇ ਪਠਾਨ ਮਾਜਰੇ ਨੂੰ ਕਿਹਾ ਤੂੰ ਜਾ ਨਾ ਗੋਲੀਆਂ ਦੇ ਖੋਲ ਮਿਲੇ ਨਾ ਐਡਾ ਕੋਈ ਉੱਥੇ ਕੋਈ 50 100 ਬੰਦਾ ਬੰਦੂਕਾਂ ਲੈ ਕੇ ਆਏ ਸੀ ਕਿ ਪਠਾਨ ਮਾਜਰਾ ਭੱਜ ਰਿਹਾ ਹੈ ਇਹ ਜਿਹੜੀ ਕਮਿਊਨੀਕੇਸ਼ਨ ਹੋਈ ਹੈ ਬਿਟਵੀਨ ਅਰੈਸਟ ਟੂ ਪੁਲਿਸ ਸਟੇਸ਼ਨ ਉਹ ਕੀ ਕਮਿਊਨੀਕੇਸ਼ਨ ਦਾ ਦੇਖ ਜਾਨਣਾ ਚਾਹੁੰਦਾ ਹੈ ਕਿਰਤੋ ਡਰ ਗਏ ਉਹਨੇ ਕੜਾ ਰ ਹੱਸੇ ਐਸਾ ਬੋਲਿਆ ਕਿ ਜੇਰ ਤੋਂ ਪਠਾਨ ਮਾਜਰੇ ਤੋਂ ਸਰਕਾਰ ਨੇ ਕਿਹਾ ਵੀ ਛੱਡ ਦਿਓ ਜਿਹਨੂੰ ਅਦਾਲਤ ਚ ਪੇਸ਼ ਕੀਤਾ ਤੇ ਅਦਾਲਤ ਚ ਬੋਲ ਪਿਆ ਦੀ ਰੋਕ ਨਹੀਂ ਪਾਵਾਂਗੇ ਉਹ ਭਜਿਆ ਤੇ ਭਜਾਇਆ ਗਿਆ ਇੰਡੋਪਾਕ ਦਾ ਮੈਚ ਜੋ ਪਾਕਿਸਤਾਨ ਦੇ